ਦੋਸਤੋ, ਅੱਜ ਆਪਾਂ ਇੱਕ ਤੁਹਾਡੇ ਲਈ ਨੈੱਟ ਪਲੱਸ ਦੇ ਰਿਗਾਰਡਿੰਗ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਆਪਣੇ ਨੈੱਟ ਪਲੱਸ ਦੇ ਅਕਾਊਂਟ ਨੂੰ ਮੈਨੇਜ ਕਰ ਸਕਦੇ ਹਾਂ। ਆਜੋ ਮੈਂ ਤੁਹਾਨੂੰ ਦੱਸਦਾ ਵੀ ਕਿਸ ਤਰ੍ਹਾਂ ਕਰਨਾ। ਜਿਸ ਤਰ੍ਹਾਂ ਆਪਾਂ ਮਤਲਬ ਪੈਂਤੀ ਸੌ ਪੈਂਤੀ ਰੁਪਏ ਦਾ ਰੀਚਾਰਜ ਕਰਦੇ ਹਾਂ, ਉਹਦੇ ਵਿੱਚ ਪੰਜ ਮਹੀਨੇ ਦਾ ਇਹ ਪੈਕ ਪੈਕ ਹੁੰਦਾ। ਪੰਜ ਮਹੀਨੇ ਦੀ ਆਪਾਂ ਪੇਮੈਂਟ ਕਰਦੇ ਹਾਂ, ਇੱਕ ਮਹੀਨਾ ਆਪਾਂ ਨੂੰ ਫ੍ਰੀ ਮਿਲਦਾ। ਇਸੇ ਤਰ੍ਹਾਂ ਬਾਰਾਂ ਮਹੀਨੇ ਵਾਲਾ ਵੀ, ਉਹਦੇ ਵਿੱਚ ਤੁਸੀਂ ਗਿਆਰਾਂ ਮਹੀਨੇ ਦੇ ਪੈਸੇ ਦਿਓ, ਤੁਹਾਨੂੰ ਇੱਕ ਮਹੀਨਾ ਉਹ ਫ੍ਰੀ ਦਿੰਦੇ ਨੇ। ਇਹ ਮੈਂ ਮਤਲਬ ਮੇਰਾ ਪੰਜ ਸੌ ਨੜਿਨਵੇਂ ਦਾ ਪਲਾਨ ਸੀਗਾ, ਪੰਜ ਸੌ ਨੜਿਨਵੇਂ 'ਚ ਜੀ ਐਸ ਟੀ ਪਾ ਕੇ ਸੱਤ ਸੌ ਸੱਤ ਸੈਵਨ ਜ਼ੀਰੋ ਸੈਵਨ ਰੁਪੀਜ਼ ਦਾ ਮੈਂ ਪੇਮੈਂਟ ਹਰ ਮਹੀਨੇ ਕਰਦਾ ਸੀ। ਉਹ ਹਰ ਮਹੀਨੇ ਕਰਨ ਨਾਲੋਂ ਆਪਾਂ ਇਕੱਠੇ ਕਰ ਦਿੰਦੇ ਹਾਂ। ਇਕੱਠੇ ਕਰਨੇ ਆ ਤਾਂ ਪੰਜ ਮਹੀਨਿਆਂ ਦਾ ਸੱਤ ਸੌ ਸੱਤ ਨੂੰ ਪੰਜ ਨਾਲ ਗੁਣਾ ਕਰੋ ਤਾਂ ਪੈਂਤੀ ਸੌ ਪੈਂਤੀ ਰੁਪਏ ਬਣਦੇ ਨੇ। ਉਹ ਪੈਂਤੀ ਸੌ ਪੈਂਤੀ ਰੁਪਏ ਆਪਾਂ ਪੇਮੈਂਟ ਕਰ ਦਿੰਦੇ ਹਾਂ। ਮੈਂ ਖੁਦ ਕੀ ਕਰਦਾ, ਮਤਲਬ ਔਨਲਾਈਨ ਔਨਲਾਈਨ ਜਦੋਂ ਆਪਾਂ ਖੁਦ ਕਰਦੇ ਹਾਂ ਤਾਂ ਆਪਾਂ ਨੂੰ ਫਿਰ ਉਹਦੀ ਅਗਲੀ ਕੀ ਕਾਰਵਾਈ ਆ ਉਹ ਮੈਂ ਤੁਹਾਨੂੰ ਦੱਸਦਾ। ਆਪਾਂ ਨੂੰ ਕਿਤੇ ਜ਼ਿਆਦਾ ਕਸਟਮਰ ਕੇਅਰ ਨਾਲ ਰਾਬਤਾ ਕਾਇਮ ਕਰਨ ਦੀ ਵੀ ਲੋੜ ਨਹੀਂ ਪੈਂਦੀ, ਆਪਾਂ ਖੁਦ ਹੀ ਸਾਰਾ ਕੁਛ ਕਰ ਸਕਦੇ ਹਾਂ। ਆਪਾਂ ਸਭ ਤੋਂ ਪਹਿਲਾਂ ਆਪਣਾ ਬਰਾਊਜ਼ਰ ਖੋਲ੍ਹਾਂਗੇ। ਬਰਾਊਜ਼ਰ ਦੇ ਵਿੱਚ ਮੈਂ ਤੁਹਾਨੂੰ ਸਟਾਰਟਿੰਗ ਤੋਂ ਦੱਸਦਾ। ਇੱਥੇ ਆਪਾਂ ਸਰਚ ਕਰਨਾ ਸੈਲਫ ਕੇਅਰ ਨੈੱਟ ਪਲੱਸ। ਜਦੋਂ ਸੈਲਫ ਕੇਅਰ ਨੈੱਟ ਪਲੱਸ 'ਤੇ ਆਪਾਂ ਟੱਚ ਕਰਦੇ ਹਾਂ ਤਾਂ ਇਸ ਤਰ੍ਹਾਂ ਦਾ ਖੁੱਲ੍ਹ ਜਾਂਦਾ, ਉੱਪਰ ਹੀ ਪਿਆ ਫਸਟ ਨੰਬਰ 'ਤੇ। ਇਹਨੂੰ ਆਪਾਂ ਓਪਨ ਕਰਾਂਗੇ। ਇੱਥੇ ਆਪਾਂ ਲੌਗਇਨ ਕਰ ਲੈਣਾ ਆਪਣੇ ਮੋਬਾਇਲ ਤੋਂ, ਮੋਬਾਇਲ ਈਮੇਲ ਤੋਂ ਕਰ ਲਓ, ਮੋਬਾਇਲ ਨੰਬਰ ਮੇਰੇ ਕੋਲ ਹੈ ਨਹੀਂ। ਚਾਹੇ ਤੁਸੀਂ ਯੂਜ਼ਰ ਯੂਜ਼ਰ ਨੇਮ ਪਾਸਵਰਡ ਭਰ ਕੇ ਲੌਗਇਨ ਕਰ ਲਓ, ਚਾਹੇ ਮੋਬਾਇਲ ਨੰਬਰ ਤੋਂ ਕਰ ਲਓ। ਮੋਬਾਇਲ ਨੰਬਰ 'ਤੇ ਓ ਟੀ ਪੀ ਜਾਊਗਾ। ਮੇਰੇ ਕੋਲ ਫੋਨ ਹੈ ਨਹੀਂ, ਫੋਨ ਥੋੜ੍ਹਾ ਦੂਰ ਹੈ। ਆਪਾਂ ਈਮੇਲ ਤੋਂ ਕਰ ਲੈਂਦੇ ਹਾਂ। ਈਮੇਲ ਤੋਂ ਤੁਸੀਂ ਲੌਗਇਨ ਕਰ ਲੈਣਾ, ਓ ਟੀ ਪੀ ਜਾਊਗਾ, ਓ ਟੀ ਪੀ ਤੁਸੀਂ ਭਰ ਦੇਣਾ ਇੱਥੇ। ਓ ਟੀ ਪੀ ਭਰਨ ਤੋਂ ਮਗਰੋਂ ਤੁਹਾਨੂੰ ਮੈਂ ਦਿਖਾਉਣਾ ਅੱਗੇ ਦੀ ਕਾਰਵਾਈ। ਬਹੁਤ ਇੰਪੋਰਟੈਂਟ ਚੀਜ਼ ਤੁਹਾਨੂੰ ਮਿਲੂਗੀ ਇਹਦੇ ਵਿੱਚ, ਜੋ ਕਿ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਹੈ। ਇਹ ਦੇਖੋ ਹੁਣ ਇਹ ਆਪਣਾ ਨਾ ਆਪਣਾ ਮਤਲਬ ਖਾਤਾ ਖੁੱਲ੍ਹ ਗਿਆ ਬਈ, ਖਾਤਾ ਨੈੱਟ ਪਲੱਸ ਦਾ। ਇਹਦੇ ਵਿੱਚ ਹੀ ਹੈ ਸਾਰਾ ਕੁਛ। ਇੱਥੋਂ ਆਪਾਂ ਕਿਸ ਕੀ ਬਹੁਤ ਕੁਛ ਕਰ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਪੰਜ ਇਕੱਠੀ ਪੇਮੈਂਟ ਕਰਤੀ, ਆਪਾਂ ਨੂੰ ਹਰ ਮਹੀਨੇ ਸਿਰਦਰਦੀ ਨਾ ਹੋਵੇ, ਕਿਉਂਕਿ ਉਹਦੀ ਅਗਰ ਐਕਸਪਾਇਰੀ ਡੇਟ ਤੁਹਾਡੀ ਹੋ ਹੋ ਗਈ, ਜਿਸ ਤਰ੍ਹਾਂ ਇਹਦੀ ਐਕਸਪਾਇਰੀ ਡੇਟ ਦਿਖਾ ਰਿਹਾ ਥੱਲੇ ਦੇਖੋ, ਥੱਲੇ ਉਹ ਤਿੰਨ ਨੰਬਰ 'ਤੇ ਦੋ ਅਪ੍ਰੈਲ ਦਿਖਾ ਰਿਹਾ। ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਅਗਰ ਮੈਂ ਰੀਚਾਰਜ ਨਾ ਕੀਤਾ ਤਾਂ ਦੋ ਅਪ੍ਰੈਲ ਨੂੰ ਮੇਰਾ ਇਹਨਾਂ ਨੇ ਡੀਐਕਟਿਵ ਕਰ ਇਨਐਕਟਿਵ ਕਰ ਦੇਣਾ, ਮਤਲਬ ਡੀਐਕਟੀਵੇਟ ਕਰ ਦੇਣੀ ਹੈ ਸਰਵਿਸ। ਫਿਰ ਆਪਾਂ ਨੂੰ ਰੀਚਾਰਜ ਕਰਾਂਗੇ, ਫਿਰ ਆਪਾਂ ਨੂੰ ਕਾਫੀ ਫਿਰ ਫੋਨ ਫੋਨ ਕਰਨਾ ਪੈਣਾ, ਕਸਟਮਰ ਕੇਅਰ ਨੂੰ ਫੋਨ ਕਰੋ, ਮੇਲ ਕਰੋ, ਫਿਰ ਕਿਤੇ ਜਾ ਕੇ ਦੋ ਚਾਰ ਘੰਟੇ ਬਾਅਦ ਤੁਹਾਡਾ ਉਹ ਕਨੈਕਸ਼ਨ ਦੁਬਾਰਾ ਐਕਟੀਵੇਟ ਹੁੰਦਾ। ਉਹ ਉਸ ਤੋਂ ਬਚਣ ਦਾ ਇੱਥੇ ਆਪਣੇ ਕੋਲ ਹੱਲ ਹੈਗਾ। ਜਿਸ ਤਰ੍ਹਾਂ ਆਪਾਂ ਪੈਂਤੀ ਸੌ ਪੈਂਤੀ ਰੁਪਏ ਦਾ ਰੀਚਾਰਜ ਕੀਤਾ ਤਾਂ ਇੱਥੇ ਉੱਪਰ ਸਭ ਤੋਂ ਫਸਟ ਨੰਬਰ 'ਤੇ ਬੈਲੈਂਸ ਦੇ ਵਿੱਚ ਉਹ ਸ਼ੋਅ ਕਰੇਗਾ।
ਇੱਥੇ ਪੈਂਤੀ ਸੌ ਪੈਂਤੀ ਰੁਪਏ ਸ਼ੋਅ ਕਰੇਗਾ। ਉਸ ਤੋਂ ਥੱਲੇ ਅਕਾਊਂਟ ਨੰਬਰ ਹੈ, ਸਾਰਾ ਕੁਝ ਦੇਖੋ। ਫਿਰ ਸਟੇਟਸ ਹੈ, ਐਕਟਿਵ ਹੈ। ਥੱਲੇ ਆ ਜਾਓ, ਪਲਾਨ ਮੇਰੀ ਪੰਜ ਸੌ ਨੜਿਨਵੇਂ ਹੈ, ਪਲੱਸ ਪਾ ਪੂ ਕੇ ਸਾਰਾ ਜੀ ਐਸ ਟੀ ਵਗੈਰਾ ਸੈਵਨ ਜ਼ੀਰੋ ਸੈਵਨ ਰੁਪੀਜ਼ ਦਾ ਪਲਾਨ ਹੈ। ਸੱਤਰ ਐਮ ਬੀ ਪੀ ਐਸ ਦੀ ਸਪੀਡ ਮਿਲਦੀ ਆਪਾਂ ਨੂੰ। ਕੋਟਾ ਅੱਠ ਸੌ ਸੋਲਾਂ ਜੀ ਬੀ ਯੂਜ ਕੀਤਾ, ਅਨਲਿਮਟਿਡ ਕੋਟਾ ਹੈ। ਐਕਟੀਵੇਸ਼ਨ ਡੇਟ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਦਿਖਾ ਰਿਹਾ, ਜੋ ਕਿ ਮਤਲਬ ਪਿਛਲੇ ਮਹੀਨੇ ਦਾ ਮਤਲਬ ਪੈਕ ਮੈਂ ਐਕਟੀਵੇਟ ਕੀਤਾ ਸੀ। ਪੇਮੈਂਟ ਇਕੱਠੀ ਕੀਤੀ ਸੀ, ਪਰ ਉਹ ਹਰ ਮਹੀਨੇ ਮੈਨੂੰ ਐਕਟੀਵੇਟ ਕਰਨਾ ਪੈ ਰਿਹਾ ਸੀ। ਕਾਫੀ ਦਿੱਕਤਾਂ ਆਈਆਂ ਉਹਦੇ ਵਿੱਚ। ਜਦੋਂ ਆਪਾਂ ਖੁਦ ਰੀਚਾਰਜ ਕਰਦੇ ਹਾਂ ਪੇਮੈਂਟ, ਤਾਂ ਆਪਣਾ ਇੱਕ ਮਹੀਨੇ ਦਾ ਹੀ ਉਹ ਬੈਲੈਂਸ, ਪੈਸੇ ਆਪਣੇ ਇੱਥੇ ਪਏ ਰਹਿੰਦੇ ਨੇ ਉੱਪਰ ਬੈਲੈਂਸ ਦੇ ਵਿੱਚ, ਪਰ ਹਰ ਮਹੀਨੇ ਸੱਤ ਸੌ ਸੱਤ ਰੁਪਏ ਇਹਦੇ ਵਿੱਚੋਂ ਆਟੋਮੈਟਿਕ ਨਹੀਂ ਉਹ ਕੱਟ ਹੁੰਦੇ। ਆਪਾਂ ਨੂੰ ਇੱਥੋਂ ਆਪਾਂ ਕਰਨਾ ਹੈ, ਕਿਉਂਕਿ ਅਗਰ ਨਹੀਂ ਕਰਦੇ ਹਾਂ ਤਾਂ ਹਰ ਉਹ ਮਹੀਨੇ ਦਾ ਜਦੋਂ ਮਹੀਨਾ ਖਤਮ ਹੁੰਦਾ, ਤੁਹਾਡਾ ਉਹ ਡੀਐਕਟੀਵੇਟ ਕਰ ਦਿੰਦੇ ਨੇ ਪੈਸੇ। ਇੱਥੇ ਇੱਥੇ ਤੁਹਾਡਾ ਬੈਲੈਂਸ ਪਿਆ, ਪਰ ਤੁਹਾਡਾ ਕਨੈਕਸ਼ਨ ਡੀ ਇਨਐਕਟਿਵ ਕਰ ਦਿੰਦੇ ਨੇ, ਬੰਦ ਕਰ ਦਿੰਦੇ ਨੇ। ਫਿਰ ਆਪਾਂ ਨੂੰ ਫੋਨ ਕਰਨਾ ਪੈਂਦਾ। ਫਿਰ ਆਪਾਂ ਉਹਨਾਂ ਨੂੰ ਫੋਨ ਕਰਕੇ ਰਿਕੁਐਸਟਾਂ ਕਰ ਕਰਕੇ ਫਿਰ ਕਰ ਫਿਰ ਕਰਦੇ ਹਾਂ, ਕਰ ਤਾਂ ਦਿੰਦੇ ਨੇ। ਫਿਰ ਉਹ ਦੋ ਚਾਰ ਘੰਟੇ, ਛੇ ਘੰਟੇ, ਕਈ ਵਾਰ ਪੂਰਾ ਪੂਰਾ ਦਿਨ ਵੀ ਵੇਸਟ ਹੋ ਜਾਂਦਾ। ਉਹਦਾ ਹੱਲ ਇਹੀ ਆ ਕਿ ਤੁਹਾਡਾ ਜਦੋਂ ਤੁਸੀਂ ਇਕੱਠੀ ਪੇਮੈਂਟ ਕਰਨੀ ਹੈ, ਇੱਥੇ ਬੈਲੈਂਸ ਦੇ ਵਿੱਚ ਤੁਹਾਡੇ ਆ ਜਾਣੇ ਨੇ ਪੈਸੇ। ਇੱਥੋਂ ਤੁਸੀਂ ਥੱਲੇ ਚਲੇ ਜਾਣਾ ਕੁਇੱਕ ਰੀਨਿਊ 'ਤੇ। ਤੁਸੀਂ ਥੱਲੇ ਜਿਹੜਾ ਹਾਈਲਾਈਟ ਆ, ਕੁਇੱਕ ਰੀਨਿਊ ਕਰਨਾ। ਕੁਇੱਕ ਰੀਨਿਊ 'ਤੇ ਜਦੋਂ ਤੁਸੀਂ ਟੱਚ ਕਰੋਗੇ, ਤੁਹਾਡਾ ਇਹ ਬੈਲੈਂਸ 'ਚ ਚਲਾ ਜਾਊਗਾ। ਬੈਲੈਂਸ ਦੇ ਵਿੱਚੋਂ ਤੁਹਾਡੇ ਇਹ ਸੱਤ ਸੌ ਸੱਤ ਰੁਪਈਏ ਉਹਦੇ ਵਿੱਚੋਂ ਮਾਈਨਸ ਕਰ ਦੂ ਔਰ ਤੁਹਾਡੀ ਜਿਹੜੀ ਵੈਲੀਡਿਟੀ ਆ ਉਹ ਐਕਸਟੈਂਡ ਕਰ ਦੇ ਹੋ ਜੂਗੀ ਆਟੋਮੈਟਿਕ। ਇਸ ਤਰ੍ਹਾਂ ਤੁਸੀਂ ਇੱਥੋਂ ਐਕਟੀਵੇਟ ਕਰਨੀ ਆ, ਆਪਣੀ ਐਕਸਪਾਇਰੀ ਡੇਟ ਤੋਂ ਪਹਿਲਾਂ ਹੀ ਕਰ ਦਿਓ। ਬੇਸ਼ੱਕ ਤੁਸੀਂ ਜਿਸ ਤਰ੍ਹਾਂ ਪੈਂਤੀ ਸੌ ਪੈਂਤੀ ਰੁਪਏ ਰੀਚਾਰਜ ਕੀਤਾ, ਤਾਂ ਉਹਦੇ ਵਿੱਚੋਂ ਮੈਂ ਇੱਥੋਂ ਕੁਇੱਕ ਰੀਨਿਊ ਕਰੀ ਜਾਊਂਗਾ। ਇੱਕ ਵਾਰ ਕਰਤਾ, ਦੋ ਵਾਰ ਕਰਤਾ, ਉਹ ਤੁਹਾਡੀ ਵੈਲੀਡਿਟੀ ਵੱਧ ਜੂਗੀ। ਤੀਹ ਦਿਨਾਂ ਦੀ ਹੈ, ਸੱਠ ਦੀ ਹੋ ਜੂ, ਨੱਬੇ ਦੀ ਹੋ ਜੂ। ਇਸ ਤਰ੍ਹਾਂ ਆਪਣਾ ਕਨੈਕਸ਼ਨ ਡੀਐਕਟੀਵੇਟ ਹੋਣ ਤੋਂ ਬਚਿਆ ਰਹੂਗਾ ਔਰ ਆਪਾਂ ਖੁਦ ਹੀ ਇਹਨੂੰ ਸਾਰਾ ਕੁਛ ਮੈਨੇਜ ਕਰ ਸਕਦੇ ਹਾਂ। ਆਪਾਂ ਨੂੰ ਕਿਤੇ ਕਾਲ ਕਰਨ ਦੀ ਲੋੜ ਨਹੀਂ। ਆਪਾਂ ਨੂੰ ਫਾਲਤੂ ਦੀ ਦੋ ਚਾਰ ਘੰਟੇ, ਛੇ ਘੰਟੇ ਦੀ ਜਿਹੜੀ ਵਿੱਚ ਸਰਵਿਸ ਬੰਦ ਹੋ ਜਾਂਦੀ ਆ, ਉਹ ਤੋਂ ਆਪਾਂ ਬਚ ਸਕਦੇ ਹਾਂ। ਹੁਣ ਇੱਥੋਂ ਦੇਖੋ, ਇੱਥੋਂ ਹੁਣ ਆਪਾਂ ਮਤਲਬ ਇਹ 'ਚ ਪੇਮੈਂਟ ਵੀ ਕਰ ਸਕਦੇ ਹਾਂ। ਜੇ ਹੁਣ ਅਗਰ ਮੈਂ ਇਹਦਾ ਇੱਕ ਨੰਬਰ 'ਤੇ ਟੱਚ ਕਰੂੰਗਾ ਬਿੱਲ ਡੈਸਕ 'ਤੇ, ਬਿੱਲ ਡੈਸਕ 'ਤੇ ਕਰਨ ਤੋਂ ਬਾਅਦ ਇਹ ਅੱਗੇ ਨਹੀਂ ਵੱਧਦਾ, ਕਿਉਂਕਿ ਇਹ ਉੱਪਰ ਲਿਖ ਕੇ ਆ ਗਿਆ "You have already one future plan", ਕਿਉਂਕਿ ਮੇਰਾ ਪੰਜ ਮਹੀਨਿਆਂ ਦਾ ਪੈਂਤੀ ਸੌ ਪੈਂਤੀ ਪਾਏ ਸੀ। ਹੁਣ ਮੇਰਾ ਪੰਜਵਾਂ ਮਹੀਨਾ ਇਹ ਖਤਮ ਹੋਣ ਵਾਲਾ, ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਐਕਸਪਾਇਰੀ ਡੇਟ ਦਿਖਾ ਰਿਹਾ। ਤਾਂ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹ ਪੰਜ ਮਹੀਨਿਆਂ ਦਾ ਜਿਹੜਾ ਮੇਰਾ ਪੈਕ ਆ ਉਹ ਖਤਮ ਹੋ ਜੂ। ਉਸ ਤੋਂ ਬਾਅਦ ਉੱਪਰ ਦੇਖੋ, "You have already one future plan" ਲਿਖ ਕੇ ਆ ਰਿਹਾ। ਇਹਦਾ ਮਤਲਬ ਆਪਾਂ ਨੂੰ ਜਿਹੜਾ ਇੱਕ ਫਿਊਚਰ ਪਲਾਨ ਆਲਰੇਡੀ ਉੱਥੇ ਪੈਂਡਿੰਗ ਪਿਆ, ਉਹ ਫਰੀ ਵਾਲਾ, ਤਾਂ ਆਪਾਂ ਉਹਨਾਂ ਤੋਂ ਕਾਲ ਕਰਕੇ ਦੇਖਦੇ ਹਾਂ। ਆਪਾਂ ਦੋ ਦੋ ਅਪ੍ਰੈਲ ਤੱਕ, ਦੋ ਦੋ ਤੋਂ ਪਹਿਲਾਂ ਹੀ ਆਪਾਂ ਕਸਟਮਰ ਕੇਅਰ ਨਾਲ ਗੱਲ ਕਰਕੇ ਫਰੀ ਵਾਲਾ ਪਲਾਨ ਆਪਾਂ ਉਹਨਾਂ ਤੋਂ ਐਕਟੀਵੇਟ ਕਰਵਾ ਲਾਂਗੇ।
ਮੇਨ ਗੱਲ ਸੀਗੀ ਜਿਹੜੀ ਆਪਣੀ ਪੰਜ ਮਹੀਨਿਆਂ ਦਾ ਜਦੋਂ ਆਪਾਂ ਪੈਕ ਪਾਉਂਦੇ ਹਾਂ, ਪੰਜ ਦਾ ਪਾਉਂਦੇ ਹਾਂ ਜਾਂ ਗਿਆਰਾਂ ਦੇ ਪਾਉਂਦੇ ਹਾਂ ਆਪਾਂ, ਇੱਕ ਮਹੀਨਾ ਫ੍ਰੀ ਵੀ ਮਿਲਦਾ, ਤਾਂ ਉਹ ਜਿਹੜੀ ਆਪਣੀ ਅਮਾਊਂਟ ਆ ਉਹ ਉੱਪਰ ਬੈਲੈਂਸ ਦੇ ਵਿੱਚ ਆ ਜਾਣੀ ਆ। ਜਦੋਂ ਵੀ ਤੁਹਾਡੀ ਥੱਲੇ ਐਕਸਪਾਇਰੀ ਡੇਟ ਦੇਖ ਲਓ, ਐਕਸਪਾਇਰੀ ਡੇਟ ਤੋਂ ਪਹਿਲਾਂ ਹੀ ਤੁਸੀਂ ਇੱਥੋਂ ਕੁਇੱਕ ਰੀਨਿਊ ਕਰ ਦਿਓ, ਉਹ ਤੁਹਾਡੀ ਐਕਸਪਾਇਰੀ ਡੇਟ ਤੋਂ ਅੱਗੇ ਅਗਲਾ ਮੰਥ ਉੱਤੇ ਐਡ ਹੋ ਜਾਊਗਾ, ਵੈਲੀਡਿਟੀ ਤੁਹਾਡੀ ਵੱਧ ਜਾਊਗੀ। ਇੱਥੇ ਥੱਲੇ ਦੇਖੋ ਰਿਮੇਨਿੰਗ ਡੇ ਵੀ, ਰਿਮੇਨਿੰਗ ਡੇਜ਼ ਵੀ ਲਿਖਿਆ ਆ ਰਿਹਾ ਸੈਵਨ ਓਬਲਿਕ ਸਿਕਸ ਜ਼ੀਰੋ, ਮਤਲਬ ਸੱਠ ਦਿਨ ਦਾ ਮੈਂ ਕਰ ਲਿਆ। ਤੀਹ ਦਿਨ ਦਾ ਪਹਿਲਾਂ ਮੇਰਾ ਕਸਟਮਰ ਕੇਅਰ ਤੋਂ ਮੈਂ ਹਰ ਮਹੀਨੇ ਕਰਵਾਉਂਦਾ ਹੁੰਦਾ ਸੀ, ਕਹਿ ਕਹਿ ਕੇ ਪੈ ਪੈਸੇ ਮੇਰੇ ਪਏ ਸੀ, ਕਸਟਮਰ ਕੇਅਰ ਨੂੰ ਫੋਨ ਕਰਕੇ ਹਰ ਮਹੀਨੇ ਮੈਨੂੰ ਕਰਾਉਣਾ ਪੈ ਰਿਹਾ ਸੀ। ਫਿਰ ਮੈਂ ਕੀ ਕੀਤਾ, ਇੱਥੋਂ ਖੁਦ ਕੀਤਾ, ਕਸਟਮਰ ਕੇਅਰ ਤੋਂ ਪਹਿਲਾਂ ਮੈਂ ਕਰਵਾ ਲਿਆ। ਫਿਰ ਮੈਂ ਇਹ ਇਹਦਾ ਹੱਲ ਇਹਦਾ ਹੱਲ ਲੱਭਿਆ, ਹੱਲ ਲੱਭ ਕੇ ਮੈਂ ਇੱਥੋਂ ਕੁਇੱਕ ਰੀਨਿਊ ਕੀਤਾ ਅਤੇ ਉਹ ਜਿਹੜੀ ਇੱਕ ਮਹੀਨੇ ਜਿਹੜਾ ਜਿਹੜਾ ਮੈਂ ਇੱਥੋਂ ਕੀਤਾ ਉਹ ਮੇਰਾ ਇੱਥੇ ਵੈਲੀਡਿਟੀ ਵੱਧ ਗਈ। ਤੀਹ ਦਿਨਾਂ ਦੀ ਸੀ, ਤੀਹ ਤੋਂ ਬਾਅਦ ਤੀਹ ਇੱਕ ਜਿਹੜਾ ਫਿਊਚਰ ਪਲਾਨ ਮੈਂ ਮਤਲਬ ਇੱਥੋਂ ਕੁਇੱਕ ਰੀਨਿਊ ਕੀਤਾ ਸੀ, ਉਹ ਮੇਰਾ ਇੱਥੇ ਉਹਦੇ ਵਿੱਚ ਐਡ ਹੋ ਗਿਆ, ਮਤਲਬ ਲਾਈਨ 'ਚ ਲੱਗ ਗਿਆ। ਜਦੋਂ ਆਪਣਾ ਇਹ ਕਰਾਂ, ਜਿਸ ਤਰ੍ਹਾਂ ਹੁਣ ਮਹੀਨੇ ਦਾ ਮੇਰਾ ਪੈਕ ਖਤਮ ਹੋਊਗਾ, ਉਹ ਜੋ ਉਹਦੀ ਲਾਸਟ ਡੇਟ ਆ ਦੋ ਅਪ੍ਰੈਲ, ਦੋ ਅਪ੍ਰੈਲ ਤੋਂ ਬਾਅਦ ਨੈਕਸਟ ਵਾਲਾ ਜਿਹੜਾ ਤੁਸੀਂ ਪੇਮੈਂਟ ਕੀਤੀ ਹੀ ਆ ਉਹ ਤੁਹਾਡਾ ਉੱਥੋਂ ਕੰਟੀਨਿਊ ਹੋ ਜਾਊਗਾ, ਤੁਹਾਡੀ ਮਤਲਬ ਸਰਵਿਸ ਜਿਹੜੀ ਬੰਦ ਨਹੀਂ ਹੋਊਗੀ। ਮੇਨ ਮਤਲਬ ਇਹ ਹੀ ਆ ਇਹਦਾ ਵੀਡੀਓ ਬਣਾਉਣ ਦਾ ਕਿ ਆਪਾਂ ਅਗਰ ਖੁਦ ਕਰਦੇ ਹਾਂ, ਕਈ ਵਾਰੀ ਉਹ ਇੱਥੇ ਅਟਕ ਜਾਂਦਾ ਕੰਮ। ਪੈਂਤੀ ਸੌ ਪੈਂਤੀ ਰੁਪਏ ਉੱਪਰ ਪਏ ਹੋਣਗੇ, ਉਹ 'ਚੋਂ ਸੱਤ ਸੌ ਸੱਤਰ ਰੁਪਏ ਇੱਕ ਮਹੀਨੇ ਦੇ ਕੱਟ ਲੈਂਦੇ ਆ। ਇੱਥੇ ਐਕਸਪਾਇਰੀ ਡੇਟ ਇਹਨਾਂ ਨੇ ਇੱਕ ਮਹੀਨੇ ਦੀ ਦੇਣੀ ਆ। ਅਗਰ ਉਸ ਦੇ ਵਿੱਚ ਤੁਸੀਂ ਇੱਥੋਂ ਨਾ ਕੀਤਾ ਕੁਇੱਕ ਰੀਨਿਊ, ਫਿਰ ਇਹ ਤੁਹਾਡਾ ਕਨੈਕਸ਼ਨ ਕੱਟ ਦਿੰਦੇ ਨੇ। ਤਾਂ ਇਹ ਇਸ ਚੀਜ਼ ਇਸ ਜਗ੍ਹਾ 'ਤੇ ਤੁਸੀਂ ਆਉਣਾ, ਇੱਥੋਂ ਤੁਸੀਂ ਕੁਇੱਕ ਰੀਨਿਊ ਕਰ ਲੈਣਾ, ਤੁਹਾਡੇ ਬੈਲੈਂਸ ਦੇ ਵਿੱਚੋਂ ਓਨੇ ਪੈਸੇ ਕੱਟ ਜਾਣਗੇ, ਵੈਲੀਡਿਟੀ ਵੱਧ ਜਾਊਗੀ ਅਤੇ ਤੁਹਾਡਾ ਇਹ ਮਤਲਬ ਟਾਈਮ ਬਚ ਜਾਊਗਾ ਜਿਹੜਾ ਦੋ ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਕਈ ਕਈ ਪੂਰਾ ਪੂਰਾ ਦਿਨ ਵੀ ਇਹ ਸਰਵਿਸ ਬੰਦ ਕਰਕੇ ਰੱਖ, ਬੜਾ ਬੜਾ ਬੁਰਾ ਲੱਗਦਾ, ਕਿਉਂਕਿ ਜਿਹਨੇ ਘਰੇ ਵਾਈਫਾਈ ਲਵਾਇਆ ਹੁੰਦਾ ਉਹਨੂੰ ਇੱਕ ਘੰਟਾ ਵੀ ਕੱਢਣਾ ਬਹੁਤ ਔਖਾ। ਉਹਦੇ ਨਾਲ ਟੀ ਵੀ ਵੀ ਜੁੜੇ ਹੁੰਦੇ ਨੇ, ਕੈਮਰੇ ਵੀ ਜੁੜੇ ਹੁੰਦੇ ਨੇ। ਠੀਕ ਹੈ ਜੀ, ਆਪਾਂ ਇਹਦਾ ਮੇਨ ਮਤਲਬ ਇਹੀ ਸੀਗਾ ਵੀ ਇਹਦੇ ਵਿੱਚ ਤੁਹਾਡਾ ਬੈਲੈਂਸ ਪਿਆ ਰਹੂਗਾ, ਇੱਥੋਂ ਤੁਸੀਂ ਕੁਇੱਕ ਰੀਨਿਊ ਕਰ ਲੈਣਾ, ਤੁਹਾਡੀ ਅਮਾਊਂਟ ਕੱਟ ਜਾਊਗੀ, ਤੁਹਾਡੀ ਵੈਲੀਡਿਟੀ ਵੱਧ ਜੂਗੀ। ਉਹਦੇ ਨਾਲ ਤੁਹਾਡਾ ਕੀ ਆ, ਔਰ ਇਹ ਤੁਸੀਂ ਵੈਲੀਡਿਟੀ ਤੋਂ ਪਹਿਲਾਂ ਹੀ ਕਰ ਲੈਣਾ। ਥੱਲੇ ਜਿਹੜੀ ਐਕਸਪਾਇਰੀ ਡੇਟ ਲਿਖੀ ਆ ਰਹੀ ਆ ਉਹ ਤੁਸੀਂ ਦੇਖ ਲੈਣੀ ਆ, ਉਹ ਤੋਂ ਪਹਿਲਾਂ ਹੀ ਕਰਕੇ ਰੱਖ ਦਿਓ, ਤੁਹਾਡੀ ਕੋਈ ਐਕਸਪਾਇਰੀ ਡੇਟ ਕੱਟ ਨਹੀਂ ਹੋਊਗੀ, ਐਕਸਪਾਇਰੀ ਡੇਟ ਆਹੀ ਰਹੂਗੀ ਦੋ ਅਪ੍ਰੈਲ। ਜਿਸ ਤਰ੍ਹਾਂ ਹੁਣ ਮੇਰੇ ਕੋਲ ਅਗਰ ਬੈਲੈਂਸ ਹੁੰਦਾ ਤਾਂ ਮੈਂ ਤੁਹਾਨੂੰ ਕਰਕੇ ਦਿਖਾਉਂਦਾ, ਕਿਉਂਕਿ ਮੇਰਾ ਬੈਲੈਂਸ ਆਲਰੇਡੀ ਪੰਜ ਮਹੀਨੇ ਦਾ, ਇਹ ਪੰਜਵਾਂ ਮਹੀਨਾ ਚੱਲ ਰਿਹਾ। ਅੱਗੇ ਜਿਹੜਾ ਇੱਕ ਮਹੀਨਾ ਉੱਪਰ ਫਿਊਚਰ ਪਲਾਨ ਆ ਉਹ ਮੇਰੇ ਖਿਆਲ ਫ੍ਰੀ ਵਾਲਾ ਪਲਾਨ ਇਹ ਮੈਨੂੰ ਮੇਰਾ ਪੈਂਡਿੰਗ ਹੈ, ਉਹ ਆਪਾਂ ਕਰਵਾ ਲਾਂਗੇ ਇਹਨਾਂ ਤੋਂ। ਅਗਰ ਮੇਰੇ ਇੱਥੇ ਸੱਤ ਸੌ ਸੱਤ ਰੁਪਏ ਹੁੰਦੇ ਤਾਂ ਇੱਥੋਂ ਮੈਂ ਕੁਇੱਕ ਰੀਨਿਊ ਕਰ ਦੇਣਾ ਸੀ, ਉਹ ਸੱਤ ਸੌ ਸੱਤ ਮਾਈਨਸ ਹੋ ਜਾਣੇ ਸੀ। ਔਰ ਇੱਥੇ ਜਿਹੜੀ ਦੋ ਅਪ੍ਰੈਲ ਆ, ਦੋ ਅਪ੍ਰੈਲ ਤੋਂ ਅੱਗੇ ਦੋ ਮਈ ਜਾਂ ਜੋ ਵੀ ਇਹਨਾਂ ਦਾ ਹੁੰਦਾ ਅਠਾਈ ਦਿਨ ਦਾ ਮਹੀਨਾ, ਤਾਂ ਓਨੀ ਉਹ ਡੇਟ ਅੱਗੇ ਚਲੀ ਜਾਣੀ ਸੀ। ਉਹਦੇ ਨਾਲ ਕੀ ਆਪਣਾ ਜਿਹੜਾ ਕਨੈਕਸ਼ਨ ਆ ਉਹ ਕੰਟੀਨਿਊ ਰਹੂਗਾ, ਬੰਦ ਨਹੀਂ ਹੋਊਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਔਰ ਲਾਈਕ ਕਰ ਦਿਓ। ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। ਇੱਦਾਂ ਦੀਆਂ ਆਪਾਂ ਬਹੁਤ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਓਕੇ ਜੀ, ਮਿਲਦੇ ਹਾਂ ਜਲਦੀ ਹੀ ਨਵੀਂ ਵੀਡੀਓ ਦੇ ਵਿੱਚ।